ਅਗਲੀ ਗੱਲ ਕਰੀਏ ਮਾਨ ਸਰਕਾਰ ਦੀ। ਜਿਹੜੇ ਲੋਕ ਸਰਕਾਰੀ ਜਾਇਦਾਦਾਂ ਦੀ ਜਦੋਜਹਿਦ ਕਰਦੇ ਹੁੰਦੇ ਸੀ ਤੇ ਬਾਦਲਾਂ ਨੂੰ ਪਾਣੀ ਪੀ ਪੀ ਕੇ ਭੰਡਦੇ ਹੁੰਦੇ ਸੀਗੇ ਵੀ ਜੇਲ੍ਹਾਂ ਵੇਚ ਰਹੇ ਨੇ, ਇਹ ਆਹ ਕਰ ਰਹੇ ਨੇ, ਉਹ ਕਹਿੰਦੇ ਹੁਣ ਖੁਦ ਸਰਕਾਰੀ ਜਾਇਦਾਦਾਂ ਨੂੰ ਗਹਿਣੇ ਧਰ ਕੇ ਤੇ ਪੈਸੇ ਇਕੱਠੇ ਕਰਨ ਦੀ ਤਿਆਰੀ ਦੇ ਵਿੱਚ ਨੇ। ਆਪਾਂ ਮਾਨ ਸਰਕਾਰ ਪੰਜਾਬ ਦੀ ਗੱਲ ਕਰ ਰਹੇ ਹਾਂ ਜੀ।
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਪ੍ਰਵੀਨ ਜੀ ਕਿ ਇਹ ਤਿਆਰੀ ਹੋ ਗਈ ਹੈ।
ਜੀ। ਹੂੰ ਹੂੰ
ਜਿੱਦਾਂ ਹੀ ਲੈਂਡ ਪੂਲਿੰਗ ਪਾਲਿਸੀ ਨੂੰ ਤੁਸੀਂ ਵਾਪਸ ਲੈਣ ਦਾ ਐਲਾਨ ਕੀਤਾ, ਤੁਸੀਂ ਪੈਸੇ ਇਕੱਠੇ ਕਰਨ ਦਾ ਵੱਖਰਾ ਰਾਹ ਲੱਭਣ ਲੱਗ ਪਏ।
ਜੀ, ਹੂੰ
ਫਿਰ ਇਸ ਗੱਲ ਦੇ ਉੱਤੇ ਮੋਹਰ ਨਹੀਂ ਲੱਗਦੀ ਕਿ ਲੈਂਡ ਪੂਲਿੰਗ ਪਾਲਿਸੀ ਸਿਰਫ ਪੈਸਾ ਇਕੱਤਰ ਕਰਨ ਲਈ ਸੀ, ਵਿਕਾਸ ਨਹੀਂ ਸੀ ਉਹਦਾ, ਕਿਸਾਨ ਹਿੱਤ ਨਾਲ ਕੋਈ ਸੰਬੰਧ ਨਹੀਂ।
ਲੱਗਦੀ ਹੈ ਬਿਲਕੁਲ। ਹੂੰ
ਵੈਸੇ ਅੱਜ ਕੈਬਨਿਟ ਦੀ ਬੈਠਕ ਬੁਲਾਈ ਹੈ ਮਾਨ ਸਾਹਿਬ ਨੇ ਆਪਣੇ ਸਰਕਾਰੀ ਰਿਹਾਇਸ਼ ਤੇ, ਹੁੰਦਾ ਸੈਕਟਰੀਏਟ ਦੀਆਂ ਪੌੜੀਆਂ ਜਨਾਬ, ਦੂਜਿਆਂ ਨੂੰ ਕਹਿੰਦੇ ਸੀਗੇ ਕਿ ਘਰਾਂ ਚੋਂ ਚੱਲਦੇ ਨੇ, ਮਹਿਲਾਂ ਚੋਂ ਚੱਲਦੇ ਨੇ, ਹੈਨਾ।
ਠੀਕ। ਹੂੰ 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 ਹੂੰ
ਬੈਠਕਾਂ, ਅਫਸਰਾਂ ਦੀਆਂ ਬੈਠਕਾਂ, ਮੀਟਿੰਗਾਂ ਸਾਰੀਆਂ ਘਰੇ ਹੀ ਹੁੰਦੀਆਂ ਨੇ।
ਹੂੰ
ਚਲੋ, ਉਸ ਬੈਠਕ 'ਚ ਉਮੀਦ ਕੀਤੀ ਜਾ ਰਹੀ ਹੈ ਕਿ ਸ਼ਾਇਦ ਅੱਜ ਲੈਂਡ ਪੂਲਿੰਗ ਨੂੰ ਰੱਦ ਕਰਨ ਦਾ ਅਧਿਕਾਰਕ ਤੌਰ ਤੇ ਫੈਸਲਾ ਹੋ ਜਾਵੇ, ਕੈਬਨਿਟ 'ਚ ਹੋ ਜਾਵੇ।
ਹੂੰ
ਪਰ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਜੋ ਸੁਣਵਾਈ ਸੀ, ਤਾਂ ਉੱਥੇ ਜੱਜ ਸਾਹਿਬ ਨੇ ਜਿਹੜੇ ਜਿਹੜੇ ਨੁਕਤੇ ਪੁੱਛੇ ਉਹਨਾਂ ਦਾ ਕੋਈ ਜਵਾਬ ਨਹੀਂ ਸੀ।
ਠੀਕ ਹੈ।
ਉਹਨਾਂ ਨੁਕਤੇ ਨੁਕਤਾ ਇਹ ਵੀ ਸੀ ਐਡਵੋਕੇਟ ਜਨਰਲ ਸਾਹਿਬ ਨੂੰ ਕਿ ਤੁਹਾਡੀ ਕਾਨੂੰਨੀ ਸਲਾਹ ਲਈ ਸੀ,
ਹੂੰ
ਤੇ ਉਹ ਜਵਾਬ ਦੇਣ ਦੀ ਬਜਾਏ ਹੱਸ ਪਏ।
ਅੱਛਾ, ਵਾਹ।
ਇਹਦਾ ਅਰਥ ਸਿੱਧਾ ਜਿਹਾ ਕਿ ਜੇ ਤਾਂ ਉਹ ਇਹ ਕਹਿੰਦੇ ਕਿ ਨਹੀਂ ਲਈ ਜੀ, ਹੈ, ਫਿਰ ਤਾਂ ਉਹਨਾਂ ਦੀ ਕੁਰਸੀ ਨੂੰ ਖਤਰਾ ਹੁੰਦਾ ਸੀ ਕਿ ਤੁਸੀਂ ਅਦਾਲਤ 'ਚ ਵੀ ਸਰਕਾਰ ਨੂੰ ਐ ਦਿਖਾ ਰਹੇ ਹੋ।
ਹੂੰ ਨੀਵਾਂ ਦਿਖਾ।
ਜੇ ਉਹ ਹਾਂ ਕਰਦੇ ਸੀ ਫਿਰ ਉਹਨਾਂ ਦੀ ਫਜ਼ੀਹਤ ਹੁੰਦੀ ਸੀ ਕਿ ਫਿਰ ਮਾਨਯੋਗ ਜੱਜ ਸਾਹਿਬ ਨੇ ਕਹਿਣਾ ਲੈ ਫਿਰ ਤੁਸੀਂ ਇਹੋ ਜਿਹੀਆਂ ਸਲਾਹਾਂ ਦਿੰਦੇ ਹੋ।
ਹੂੰ ਸਹੀ ਹੈ ਬਿਲਕੁਲ।
ਇਸ ਲਈ ਕਰਦੇ ਕਰਦੇ ਉਹਨਾਂ ਨੇ ਮੈਨੂੰ ਲੱਗਦਾ ਇਕੱਲੇ ਦੰਦ ਕੱਢ ਕੇ ਦਿਖਾਤੇ ਤੇ ਜੱਜ ਸਾਹਿਬ ਨੂੰ ਸਮਝ ਆ ਗਈ ਕਿ ਤੁਹਾਨੂੰ ਪੁੱਛਿਆ ਪੁੱਛਿਆ ਨਹੀਂ ਕਿਸੇ ਨੇ।
ਹੂੰ
ਸੋ ਇਸ ਲਈ ਇੱਥੋਂ ਸਪਸ਼ਟ ਹੈ ਕਿ ਜਦੋਂ ਤੁਹਾਡੀ ਕੋਈ ਯੋਜਨਾ ਨਹੀਂ ਸੀ, ਨਾ ਕਿੰਨਾ ਪੈਸਾ ਆਊ, ਕਿੰਨਾ ਲੱਗੂ, ਕਿੰਨਾ ਖਰਚਾ ਹੋਊ, ਕੀ ਤਰੀਕਾ ਹੋਊ, ਹੈ ਕਿਹੜੀ ਤੁਹਾਡੀ ਅਸੈਸਮੈਂਟ ਹੈ, ਕਿਹੜੀ ਤੁਹਾਡੀ ਕਿਸਾਨ ਜਥੇਬੰਦੀਆਂ ਨਾਲ ਰਾਏ ਹੈ, ਕਿਹੜੀ ਕਿਸਾਨਾਂ ਨਾਲ ਰਾਏ ਹੈ, ਕਿਹੜੀ ਪੰਚਾਇਤਾਂ ਨਾਲ ਰਾਏ ਹੈ, ਜਾਂ ਕਿਹੜਾ ਤਰੀਕਾ ਤੁਸੀਂ ਅਪਣਾਇਆ, ਜਾਂ ਕੀ ਤੁਸੀਂ ਵਾਤਾਵਰਨ ਪੱਖ, ਜਦੋਂ ਕੋਈ ਵੀ ਦਲੀਲ ਹੈ ਨਹੀਂ ਤੁਹਾਡੇ ਕੋਲ, ਕੋਈ ਵੀ ਤੱਥ ਹੈ ਨਹੀਂ ਤੁਹਾਡੇ ਕੋਲ, ਕੋਈ ਵੀ ਦਸਤਾਵੇਜ਼ ਤੌਰ ਤੇ ਕਾਗਜ਼ ਤੇ ਤਿਆਰੀ ਹੈ ਨਹੀਂ, ਫਿਰ ਇਹ ਕਿਉਂ ਨਾ ਮੰਨੀਏ ਕਿ ਤੁਹਾਡਾ ਤਰੀਕਾ ਸਿਰਫ ਪੈਸਾ ਇਕੱਠਾ ਕਰਨਾ ਸੀ।
ਹੂੰ ਹੂੰ ਸਹੀ ਹੈ।
ਔਰ ਦੋ ਨਹੀਂ ਤਿੰਨ ਮਨਸ਼ਾ ਸੀ ਇਹਦੇ ਪਿੱਛੇ।
ਹੂੰ
ਪਹਿਲੀ ਮਨਸ਼ਾ ਕਿ ਲੈਂਡ ਪੂਲਿੰਗ ਰਾਹੀਂ ਖਜ਼ਾਨੇ 'ਚ ਪੈਸਾ ਆਊਗਾ ਤੇ ਅਸੀਂ ਉਹਦੇ ਰਾਹੀਂ ਲੋਕ ਲੁਭਾਣੀ ਯੋਜਨਾਵਾਂ ਹਜ਼ਾਰ ਰੁਪਇਆ ਬੀਬੀਆਂ ਨੂੰ ਗਿਆਰਾਂ ਸੌ ਰੁਪਇਆ ਦੇ ਕੇ ਅਸੀਂ ਵੋਟਾਂ ਪੱਕੀਆਂ ਕਰਾਂਗੇ।
ਹੂੰ ਹੂੰ ਹੂੰ
ਦੂਜਾ ਕਿ ਜਦੋਂ ਜ਼ਮੀਨਾਂ ਐਕਵਾਇਰ ਹੋਣਗੀਆਂ ਤੇ ਲੈਂਡ ਮਾਫੀਆ ਸਾਡੇ ਨੇੜੇ ਆਊਗਾ, ਲੈਂਡ ਮਾਫੀਆ ਨੂੰ ਜ਼ਮੀਨ ਦੇ ਵੱਟੇ ਪਾਰਟੀ ਨੂੰ ਫੰਡ ਆਊਗਾ, ਨਿੱਜੀ ਵੀ ਕਿਸੇ ਨਾ ਕਿਸੇ ਚੌਗਾ ਡਿੱਗੂਗਾ, ਤੇ ਪੰਜਾਬ ਚੋਂ ਹੀ ਲੁੱਟਿਆ ਪੈਸਾ ਪੰਜਾਬ 'ਚ ਚਿੱਟਾ ਕਰਕੇ ਤੁਰ ਜਾਓ।
ਹੂੰ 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 ਸਹੀ ਹੈ। ਹੂੰ ਸਹੀ ਹੈ।
ਸੋ ਉਹ ਵੀ ਤਰੀਕਾ ਕਰ ਕਿ ਬਲੈਕ ਮਨੀ ਇੱਥੇ ਹੀ ਵਾਈਟ।
ਹੂੰ
ਸੋ ਇਹ ਤਿੰਨ ਤਰੀਕੇ ਕਾਰਾਂ ਦੀ ਗੱਲ ਕਿਉਂ ਨਾ ਕਰੀਏ ਕਿ ਤੁਸੀਂ ਲੈਂਡ ਪੂਲਿੰਗ ਪਾਲਿਸੀ ਲੈਣ ਦਾ ਅੱਜ ਬਿਆਨ ਦਿੰਦੇ ਹੋ, ਅੱਜ ਪ੍ਰੈਸ ਨੋਟ ਜਾਰੀ, ਦੂਏ ਦਿਨ ਗਮਾਡਾ ਗਲਾਡਾ ਦੇ ਅਫਸਰਾਂ ਨੂੰ ਬੁਲਾ ਕੇ ਪੁੱਛ ਰਹੇ ਹੋ ਦੱਸੋ ਆਪਣੇ ਕੋਲ ਕਿਹੜੀਆਂ ਜਾਇਦਾਦਾਂ ਪਈਆਂ, ਆਪਾਂ ਗਹਿਣੇ ਰੱਖ ਕੇ ਜ਼ਮੀਨ ਲੈਣੀ ਹੈ।
ਹੂੰ ਹੂੰ ਹੂੰ
ਤੋ ਜਿਹੜਾ ਇਹ ਤਰੀਕਾਕਾਰ ਹੈ ਕਿ ਤੁਸੀਂ ਉਸੇ ਸਮੇਂ ਉਸੇ ਘੜੀ ਇਹ ਤੈਅ ਕਰਦੇ ਹੋ ਕਿ ਆਪਾਂ ਐਦਾਂ ਜ਼ਮੀਨਾਂ ਦੇ ਉੱਤੇ ਲੋਨ ਚੱਕਣਾ,
ਹੂੰ।
ਤੇ ਵੀਹ ਹਜ਼ਾਰ ਕਰੋੜ ਦੀ ਜਾਇਦਾਦ ਤੈਅ ਕੀਤੀ ਹੈ ਕਿ ਇਹਦੇ ਤੇ ਆਪਾਂ ਲੋਨ ਲੈ ਗਵਾਂਡਾ, ਕਿਉਂਕਿ ਬਾਕੀ ਗਵਾਂਡਾ ਦੀਆਂ ਜਿਹੜੀਆਂ ਸਬ ਅਥਾਰਟੀਆਂ ਨੇ, ਮੰਨ ਲਓ ਸੰਗਰੂਰ ਚ ਹੈ, ਬਠਿੰਡੇ ਚ ਹੈ, ਅਨੰਦਪੁਰ ਸਾਹਿਬ ਹੈ, ਜਾਂ ਹੋਰ ਜਿੱਥੇ ਜਿੱਥੇ ਵੀ ਹੈਗੀ ਆ, ਉਹ ਸਾਰੀਆਂ ਕਹਿੰਦੀਆਂ ਜੀ ਸਾਡੇ ਤਾਂ ਅਸਾਂ ਘਾਟੇ ਚ ਹੈ ਜੀ।
ਠੀਕ ਹੈ ਹੂੰ। ਹੂੰ।
ਤੇ ਜੇ ਘਾਟੇ ਚ ਨੇ ਤਾਂ ਉੱਨੀ ਉੱਨੀ ਸਾਈਟਾਂ ਲੈ ਕੇ ਤੁਸੀਂ ਕਿਹੜਾ ਪ੍ਰੋਫਿਟ ਕਮਾਉਣਾ ਸੀ ਬਈ?
ਸਹੀ ਗੱਲ ਹੈ ਬਿਲਕੁਲ। ਹੂੰ।
ਤੇ ਦੂਸਰੇ ਕਹਿੰਦੇ ਜੀ ਲੈ ਦੇ ਕੇ ਜੇ ਮਾੜੇ ਮੋਟੇ ਚਾਰ ਛਿੱਲੜ ਕਿਸੇ ਕੋਲ ਹੈਗੇ ਜਾਂ ਗਲਾਡਾ ਵਾਲਿਆਂ ਕੋਲ ਨੇ ਜਾਂ ਗਵਾਂਡਾ ਵਾਲਿਆਂ ਕੋਲ ਨੇ।
ਹੂੰ।
ਫਿਰ ਗਵਾਂਡਾ ਵਾਲਿਆਂ ਨੇ ਜੀ ਕਹਿੰਦੇ ਵੀਹ ਹਜ਼ਾਰ ਕਰੋੜ ਦੀ ਜਾਇਦਾਦ ਮੁਕਰਰ ਕਰ ਲਈ, ਜਿਹਦੇ ਵਿੱਚ ਰਿਹਾਇਸ਼ੀ ਪਲਾਟ ਵੀ ਨੇ, ਜਿਹਦੇ ਵਿੱਚ ਵਪਾਰਕ ਪਲਾਟ ਵੀ ਨੇ, ਵਪਾਰਕ ਜਾਇਦਾਦਾਂ ਵੀ ਨੇ, ਜਿਹਦੇ ਵਿੱਚ ਉਦਯੋਗਿਕ ਜਾਇਦਾਦਾਂ ਵੀ ਨੇ।
ਹੂੰ।
ਸੋ ਵੀਹ ਹਜ਼ਾਰ ਕਰੋੜ ਦੀ ਜਾਇਦਾਦਾਂ ਤੇ ਲੋਨ ਚੱਕਣਾ, ਕਹਿੰਦੇ ਕਾਹਲੀ ਇੰਨੀ ਆ
ਹੂੰ ਹੂੰ।
ਕਿ ਪੰਜ ਛੇ ਹਜ਼ਾਰ ਕਰੋੜ ਦਾ ਲੋਨ ਤਾਂ ਤੁਰੰਤ ਮਿਲ ਜਵੇ, ਜਿਵੇਂ ਤੋੜ ਨਹੀਂ ਲੱਗ ਜਾਂਦੀ ਚਾਰ ਵਜੇ ਤੋਂ ਬਾਅਦ ਕਿ ਬਸ ਕਿਤੋਂ ਰੰਗ ਵਾਲਾ ਪਾਣੀ ਮਿਲ ਜਵੇ, ਹਨਾ, ਉਹ ਹਾਲ ਹੋਇਆ ਪਿਆ।
ਹਾਂਜੀ। ਹੂੰ ਹੂੰ।
ਤੇ ਨਲਾਇਕ ਧੀਆਂ ਪੁੱਤਾਂ ਦੀ ਇਹੀ ਨਿਸ਼ਾਨੀ ਹੁੰਦੀ ਹੈ ਕਿ ਜਦੋਂ ਐਬੀ ਹੋ ਜਵੇ ਪੁੱਤ, ਹਨਾ, ਫਿਰ ਉਹ ਸਭ ਤੋਂ ਪਹਿਲਾਂ ਰਿਸ਼ਤੇਦਾਰਾਂ ਦੀਆਂ ਜੇਬਾਂ ਨੂੰ ਪੈਂਦਾ ਹੈ, ਬੇਬੇ ਦੇ ਸੰਦੂਕ ਨੂੰ ਪੈਂਦਾ ਹੈ, ਇਹਨਾਂ ਚੀਜ਼ਾਂ ਨੂੰ ਪੈਂਦਾ।
ਹੂੰ ਹੂੰ ਹੂੰ।
ਤੇ ਜਦੋਂ ਇੱਧਰੋਂ ਦਮ ਟੁੱਟ ਜਾਂਦਾ ਕਿ ਚਲੋ ਜੀ ਹੁਣ ਇੱਧਰੋਂ ਮਿਲਣਾ ਬੰਦ ਹੋ ਗਿਆ, ਫਿਰ ਉਹਨੂੰ ਰਸੋਈ 'ਚ ਪਿਆ ਹਰ ਭਾਂਡਾ ਵੀ ਪੈਸਾ ਦਿਖਣ ਲੱਗ ਜਾਂਦਾ, ਫਿਰ ਉਹ ਭਾਂਡਾ ਟਿੱਕਰ ਵੇਚਣ ਤੇ ਆ ਜਾਂਦਾ।
ਹੂੰ।
ਹੁਣ ਇਹ ਸਰਕਾਰ ਦਾ ਉਹ ਹਾਲ ਹੋ ਗਿਆ ਕਿ ਚਾਰ ਵਜੇ ਤੋਂ ਬਾਅਦ ਤੋੜ ਲੱਗ ਜਾਂਦੀ ਹੈ।
ਜੀ।
ਇਹ ਉਹ ਤਰੀਕਾ ਕਿ ਹਾਂ ਵੀ ਕਿਤੇ ਨਾ ਕਿਤੋਂ ਪੈਸਾ ਲਿਆਓ, ਬਸ ਮਰੇ ਜਾਂਦੇ ਆ, ਹੈਂ।
ਹੂੰ।
ਤੇ ਹੁਣ ਇਹਨਾਂ ਨੂੰ ਹਰ ਚੀਜ਼ ਸਰਕਾਰੀ ਜਾਇਦਾਦ ਹਰ ਨੋਟ ਦਿਖਣ ਲੱਗ ਪਈ ਕਿ ਇਹਦੇ ਰਾਹੀਂ ਪੈਸਾ ਇਕੱਠਾ ਕਰ ਲਓ।
ਸਹੀ ਬਿਲਕੁਲ।
ਕਿਹਦੀ ਇੱਛਾ ਪੂਰਤੀ ਕਰਨੀ ਹੈ?
ਹੂੰ।
ਜਿਹਨੂੰ ਚੌਪਰ 'ਚ ਝੂਟੇ ਦਿੰਦੇ ਉਹਦੀ, ਜਿਹਨੂੰ ਸ਼ੀਸ਼ ਮਹਿਲ 'ਚ ਰਹਿਣ ਦੀ ਆਦਤ ਪੈ ਗਈ ਉਹਦੀ, ਕਦੇ ਦਿੱਲੀ ਤੇ ਕਦੇ ਪੰਜਾਬ 'ਚ ਸ਼ੀਸ਼ ਮਹਿਲ।
ਹੂੰ। ਹੂੰ। ਹੂੰ।
ਹੁਣ ਇੱਥੇ ਵੀ ਉਹੋ ਜਿਹੀਆਂ ਬੜੀਆਂ ਬੜੀਆਂ ਕੋਠੀਆਂ ਬਣ ਗਈਆਂ, ਉਹਨਾਂ 'ਚ ਰਿਹਾਇਸ਼ ਨੇ, ਉੱਥੇ ਸਾਰਾ ਕੁਝ ਚਾਰਜ ਹੋਈਆਂ।
ਜੀ। ਹੂੰ।
ਚਲੋ ਜੀ ਪੀਡਬਲਿਊ ਡਿਪਾਰਟਮੈਂਟ ਨੂੰ ਭੇਜ ਦਿਓ ਲਿਸਟ ਜੀ, ਅੱਜ ਆਹ ਇੱਟਾਂ ਲਵਾ ਦਿਓ, ਅੱਜ ਆਹ ਪੱਥਰ ਲਵਾ ਦਿਓ, ਅੱਜ ਆਹ ਕਾਰਪਟ ਭੇਜ ਦਿਓ, ਅੱਜ ਆਹ ਫਰਨੀਚਰ ਭੇਜ ਦਿਓ। ਕੀ ਕਰਨਾ ਹੈ, ਕਾਹਦੇ ਲਈ?
ਹੂੰ।
ਤੇ ਜੇ ਤੁਸੀਂ ਖਜ਼ਾਨੇ ਦੀ ਗੱਲ ਕਰਦੇ ਹੋ, ਖਜ਼ਾਨਾ ਤੁਹਾਡਾ ਰੇਤ ਤੇ ਸ਼ਰਾਬ ਵਾਲੇ ਕਾਰੋਬਾਰ ਨਾਲ ਭਰ ਗਿਆ ਹੋਊਗਾ,
ਹੂੰ।
ਉਹਦਾ ਉਹਦੇ ਨਾਲ ਭਰਨਾ ਸੀ। ਤੁਹਾਡੇ ਅੰਕੜੇ ਸੀ ਬੜੇ ਬੜੇ ਬਿਆਨੀ ਕਿ ਇੱਥੋਂ ਪੈਸਾ ਇੰਨਾ ਆਉਣਾ ਇੰਨਾ ਆਉਣਾ, ਕਿੱਥੇ ਗਿਆ, ਕਿੱਥੇ ਆ ਰੋਡ ਮੈਪ?
ਹੂੰ ਹੂੰ। ਹੂੰ। ਹੂੰ।
ਸੋ ਪੰਜਾਬ ਨੂੰ ਜੋ ਸੱਤਰ ਬਹੱਤਰ ਸਾਲਾਂ 'ਚ ਨਹੀਂ ਕੋਈ ਕਰ ਸਕਿਆ ਉਹ ਕਰਕੇ ਜਾਣਾ, ਕਿ ਮਤਲਬ ਭਗਵੰਤ ਮਾਨ ਦੀ ਸਰਕਾਰ ਨੇ ਤੈਅ ਕਰ ਲਿਆ ਕਿ ਅਸੀਂ ਬਈ ਕੈਪਟਨ ਅਮਰਿੰਦਰ ਨਾਲੋਂ ਤੇ ਬਾਦਲਾਂ ਦੇ ਰਾਜ ਨਾਲੋਂ ਵੱਧ ਕਰਜ਼ਈ ਕਰਕੇ ਜਾਣਾ। ਸੋ ਇਹ ਤੈਅ ਹੈ ਜੀ। ਸੋ ਇੱਕ ਪਾਸੇ ਤੁਹਾਡਾ ਹਰ ਮਹੀਨੇ ਚਾਰ ਹਜ਼ਾਰ ਬਿਆਲੀ ਸੌ ਕਰੋੜ ਦਾ ਤੁਸੀਂ ਲੋਨ ਚੱਕ ਰਹੇ ਹੋ, ਦੂਏ ਪਾਸੇ ਖੁੱਲੇ ਬਾਜ਼ਾਰ ਚੋਂ ਚੱਕਣ ਲਈ ਤੁਸੀਂ ਜਾਇਦਾਦਾਂ ਨੂੰ ਗਹਿਣੇ ਪਾ ਰਹੇ ਹੋ, ਹੈਨਾ।
ਜੀ। ਹੂੰ ਹੂੰ।
ਤੀਜਾ ਪੁਰਾਣੀ ਦੀ ਕਿਸ਼ਤ ਨਹੀਂ ਉਤਰਦੀ, ਦਮ ਭਰਦੇ ਹੋ ਅਸੀਂ ਇੰਨਾ ਉਤਾਰ ਦਾਂਗੇ ਉਹ ਉਤਾਰ ਦਾਂਗੇ। ਪਰ ਜਦੋਂ ਇਹ ਵਿੱਤੀ ਵਰ੍ਹਾ ਮੁੱਕਣਾ ਤਾਂ ਵਿੱਤੀ ਵਾਰ ਮੰਨਦੇ ਸੀ ਕਿ ਸਵਾ ਚਾਰ ਲੱਖ ਕਰੋੜ ਤੋਂ ਉੱਪਰ ਪੰਜਾਬ ਕਰਜ਼ਈ ਹੋ ਜਾਣਾ, ਪਰ ਹੁਣ ਉਹ ਕਹਿਣ ਲੱਗ ਪਏ ਕਿ ਇਹ ਤੋਂ ਵੀ ਪਾਰ ਜਾਊਗਾ।
ਹੂੰ।
ਤੇ ਇਹ ਸਰਕਾਰ ਦਾ ਟਰਨ ਮੁੱਕਦਿਆਂ ਮੁੱਕਦਿਆਂ ਕਿਤੇ ਪੰਜ ਲੱਖ ਕਰੋੜ ਤੋਂ ਪਾਰ ਨਾ ਪੰਜਾਬ ਕਰਜ਼ਈ ਹੋ ਜਾਵੇ, ਰਿਕਾਰਡ ਬਣਾ ਕੇ ਜਾਣਗੇ।
ਹਾਂਜੀ ਬਿਲਕੁਲ, ਰਿਕਾਰਡ ਤਾਂ ਬਣਾ ਕੇ ਜਾਣਗੇ। ਇੱਕ ਪਾਸੇ ਹੁਣ ਇਹ ਕਹਿੰਦੇ ਨੇ ਸਰਕਾਰਾਂ ਦੇ ਖਜ਼ਾਨੇ ਵੀ ਕਦੇ ਖਾਲੀ ਹੋਏ ਆ, ਮਾਨ ਸਾਹਿਬ ਕਹਿੰਦੇ ਨੇ। ਦੂਜੇ ਪਾਸੇ ਇਹਨਾਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਕਹਿੰਦੇ ਕਿ ਬਈ ਸਨਅਤ ਵਾਲਿਆਂ ਨੂੰ ਕਹਿੰਦੇ ਨੇ, ਇੰਡਸਟਰੀ ਵਾਲਿਆਂ ਨੂੰ ਕਿ ਸਾਡੇ ਤੋਂ ਕੋਈ ਆਸ ਉਮੀਦ ਨਾ ਰੱਖਿਓ ਨਵੀਂ ਨੀਤੀ ਦੇ ਵਿੱਚ। ਤੀਜੇ ਪਾਸੇ ਭਾਂਡੇ ਖੜਕੀ ਪਏ, ਅੱਜ ਤੁਸੀਂ ਹਾਲ ਸੁਣਾ ਹੀ ਦਿੱਤਾ। ਸੋ ਇੱਥੋਂ ਪਤਾ ਲੱਗਦਾ ਵੀ ਇਹਨਾਂ ਦੀ ਜਿਹੜੀ ਪੈਸਾ ਇਕੱਠਾ ਕਰਨਾ ਸੀ ਨਾ ਰੇਤੇ ਰੂਤੇ ਵਾਲਾ, ਉਹ ਤਾਂ ਕਿਤੇ ਰੇਤ 'ਚ ਹੀ ਰੁਲ ਗਿਆ। ਇਹਨਾਂ ਦੇ ਅਸਲ ਮਨਸੂਬੇ ਤਾਂ ਕਿਤੇ ਹੋਰ ਹੀ ਪੈਸਾ ਇਕੱਠਾ ਕਰਨ ਦੇ ਸੀਗੇ।